ਉਦੋਂ ਵੀ ਮੈਂ ਆਇਆ, ਮੈਂ ਉਦੋਂ ਮੇਰੇ ਪਲਾਸਟਰ ਲੱਗਿਆ, ਫਿਰ ਮੈਂ ਗੱਡੀ ਕਰਕੇ ਸਪੈਸ਼ਲ ਬਰਸੀ ਤੇ ਆਇਆ ਸੀ, ਬਰਸੀ ਨਹੀਂ ਮੈਂ ਖੁੰਝਿਆ।
ਲੱਤ ਟੁੱਟੀ ਤੇ ਵੀ ਬਾਈ ਆਉਂਦਾ ਰਿਹਾ ਬਰਸੀ ਤੇ। ਆ ਲੱਗੇ ਹੋਏ ਨੇ ਕੀ ਰਿੰਗ, ਇਹ 100 ਰੁਪਏ ਦਾ ਦਿੰਦੇ ਆ। ਇਹਦੇ ਤੇ ਚਾਬੀਆਂ ਟੰਗੀਆਂ ਜਾਂਦੀਆਂ ਨੇ, ਦੋ ਮੋਬਾਈਲ ਪੈ ਜਾਂਦੇ ਆ। ਕਿੰਨੇ? 100 ਦਾ ਇਹ? ਤੇ ਆਹ ਕਿੰਨੇ ਦਾ? ਇਹ 50 ਰੁਪਏ ਦਾ। ਪਿਛਲੀ ਵਾਰ ਵੀ ਆਏ ਸੀ ਤੁਸੀਂ, ਹਨਾ? ਨਹੀਂ, ਹਾਂ ਹਾਂ, ਕੱਲ ਵੀ ਦੇਖੀ। Welcome back to my channel friends. ਹੁਣ ਆਪਾਂ ਪਹੁੰਚ ਗਏ ਅਮਰ ਸਿੰਘ ਚਮਕੀਲਾ ਜੀ ਦੀ ਬਰਸੀ ਤੇ। ਤੁਹਾਨੂੰ ਬਰਸੀ ਦੇ ਸਾਰੇ ਕੱਲੇ ਕੱਲੇ ਕਲਿੱਪ ਦਿਖਾਊਂਗਾ, ਉਹਨਾਂ ਦੇ ਫੈਨਾਂ ਨਾਲ ਵੀ ਮਿਲਾਉਂਗਾ। ਬਹੁਤ ਦੂਰ ਦੂਰ ਤੋਂ ਫੈਨ ਆਏ ਹੋਏ ਨੇ ਤੇ ਉੱਥੇ ਦੀ ਪੂਰੀ ਤੁਹਾਨੂੰ ਰੌਣਕ ਵੀ ਦਿਖਾਊਂਗਾ। ਤੇ ਚਲੋ ਹੁਣ ਪਹਿਲਾਂ ਤੁਹਾਨੂੰ ਸਟੇਜ ਵੀ ਦਿਖਾਉਣਾ ਮੈਂ, ਸਟੇਜ ਵੀ ਆ ਨਾਲ ਹੀ ਲੱਗੀ ਹੋਈ ਆ। ਉਸ ਤੋਂ ਅੱਗੇ ਚੱਲ ਕੇ ਤੁਹਾਨੂੰ ਸਮਾਧ ਤੇ ਵੀ ਲੈ ਕੇ ਜਾਊਂਗਾ। ਸਮਾਧ ਤੇ ਪਹਿਲਾਂ ਨਾਲੋਂ ਇਸ ਵਾਰ ਇਕੱਠ ਵੀ ਜ਼ਿਆਦਾ ਵਾ, ਸਿਕਿਉਰਿਟੀ ਵੀ ਪੂਰੀ ਆ। ਤੁਹਾਨੂੰ ਸਾਰਾ ਕੱਲਾ ਕੱਲਾ ਕਲਿੱਪ ਦਿਖਾਊਂਗਾ। ਤੁਸੀਂ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਚਲੋ ਆਓ ਤੁਹਾਨੂੰ ਇੱਧਰ ਦਿਖਾਵਾਂ ਜਿੱਥੇ ਸਟੇਜ ਲੱਗਣੀ ਹੈ। ਆਹ ਦੇਖੋ, ਇੱਧਰਲੀ ਸਾਈਡ ਹੈ ਨਾ ਸਟੇਜ ਲੱਗਣੀ ਹੈ। ਤੁਹਾਨੂੰ ਸਾਰਾ ਕੱਲਾ ਕੱਲਾ ਕਲਿੱਪ ਘਰ ਬੈਠੇ ਨੂੰ ਬਰਸੀ ਸਾਰੀ ਦਿਖਾ ਦੇਣੀ ਆ। ਆ ਪਹੁੰਚ ਰਹੇ ਕਲਾਕਾਰ, ਸਾਰਿਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ। ਐਤਕੀ ਦਾ ਹਨਾ ਗੇਟ ਗੂਟ ਬਹੁਤ ਸੋਹਣਾ ਬਣਿਆ ਹੋਇਆ ਵਾ ਪਹਿਲਾਂ ਨਾਲੋਂ। ਆਹ ਦੇਖੋ, ਇਸ ਜਗ੍ਹਾ ਤੇ ਬਰਸੀ ਲੱਗਣੀ ਆ, ਪੂਰੇ ਜੋਰਾਂ ਸ਼ੋਰਾਂ ਤੇ ਤਿਆਰੀਆਂ ਚੱਲ ਰਹੀਆਂ ਨੇ। ਕਲਾਕਾਰ ਆਉਣੇ ਵੀ ਸ਼ੁਰੂ ਹੋ ਗਏ, ਸਾਰੇ ਕਲਾਕਾਰ ਆਉਣੇ ਵੀ ਸ਼ੁਰੂ ਹੋ ਗਏ। ਆਹ ਦੇਖੋ, ਇੱਧਰ ਟੈਂਟ ਲੱਗਿਆ ਹੋਇਆ ਵਾ, ਟੈਂਟ ਤੇ ਇੱਥੇ ਹੀ ਸਾਰੇ ਕਲਾਕਾਰਾਂ ਦੀਆਂ ਦੁਕਾਨਾਂ ਦੁਕਾਨਾਂ ਸਾਰੇ ਇੱਕ ਤਰ੍ਹਾਂ ਦਾ ਲੱਗਿਆ ਹੋਇਆ ਵਾ। ਇਸ ਵਾਰ ਬਹੁਤ ਵਧੀਆ ਅਰੇਂਜਮੈਂਟ ਆ ਫਰੈਂਡਸ ਨਾ। ਤੁਸੀਂ ਮੇਰੇ ਚੈਨਲ ਤੇ ਬਾਕੀ ਵੀਡੀਓ ਵੀ ਜ਼ਰੂਰ ਦੇਖਣਾ। ਇਸ ਵਾਰੀ ਬਲਕਾਰ ਅਣਖੀਲਾ ਵੀ ਆਊਗਾ। ਜਗ੍ਹਾ ਜਗ੍ਹਾ ਤੇ ਵੱਡੀਆਂ ਫੋਟੋਆਂ ਪੋਸਟਰ ਲੱਗੇ ਹੋਏ ਨੇ ਕਿ ਕਿਹੜੇ ਕਿਹੜੇ ਕਲਾਕਾਰ ਹੋਣਗੇ। ਚਲੋ ਚੱਲਦੇ ਹਾਂ ਹੁਣ ਆਪਾਂ ਸਮਾਧ ਤੇ। ਆਹ ਦੇਖੋ ਹਨਾ, ਪੂਰੇ ਜੋਰਾਂ ਸ਼ੋਰਾਂ ਤੇ ਆਏ ਹੋਏ ਆ ਸਾਰੇ, ਬਹੁਤ ਦੂਰੋਂ ਦੂਰੋਂ ਲੋਕ ਆਏ ਹੋਏ ਨੇ। ਫਰੈਂਡਸ ਨਾ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੁਹਾਨੂੰ ਸਾਰਾ ਮੇਲਾ ਕੱਲੀ ਕੱਲੀ ਚੀਜ਼ ਦਿਖਾਊਂਗਾ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਘਰ ਬੈਠੇ ਨੂੰ ਚਮਕੀਲਾ ਬਰਸੀ ਪੂਰੀ ਦਿਖਾਊਂਗਾ। ਇੱਧਰ ਤੁੰਬੀਆਂ ਵਗੈਰਾ ਸਾਰੀਆਂ ਲੱਗੀਆਂ ਹੋਈਆਂ ਨੇ। ਆਹ ਦੇਖੋ, ਇੱਧਰ ਲੱਗੀਆਂ ਹੋਈਆਂ ਕੀ ਰਿੰਗ ਵਗੈਰਾ ਨੇ। ਪਿਛਲੀ ਵਾਰ ਵੀ ਇਹਨਾਂ ਨਾਲ ਆਪਾਂ ਨੇ ਕੀਤੀ ਸੀਗੀ। ਆਹ ਦੇਖੋ, ਆਹ ਲੱਗੀਆਂ ਨੇ ਕੀ ਰਿੰਗ ਤੇ ਆਹ ਗਈਆਂ ਤੁੰਬੀਆਂ। ਇਹ ਬਾਈ ਆਉਂਦਾ, ਪਿਛਲੀ ਵਾਰ ਵੀ ਆਏ ਸੀ। ਆਹ ਲੱਗੇ ਹੋਏ ਨੇ ਕੀ ਰਿੰਗ, ਇਹ 100 ਰੁਪਏ ਦਾ ਦਿੰਦੇ ਆ। ਇਹਦੇ ਤੇ ਚਾਬੀਆਂ ਟੰਗੀਆਂ ਜਾਂਦੀਆਂ ਨੇ, ਦੋ ਮੋਬਾਈਲ ਪੈ ਜਾਂਦੇ ਆ। ਕਿੰਨੇ? 100 ਦਾ ਇਹ? ਤੇ ਆਹ ਕਿੰਨੇ ਦਾ? ਇਹ 50 ਰੁਪਏ ਦਾ। ਪਿਛਲੀ ਵਾਰ ਵੀ ਆਏ ਸੀ ਤੁਸੀਂ, ਹਨਾ? ਨਹੀਂ, ਹਾਂ ਹਾਂ, ਕੱਲ ਵੀ ਦੇਖੀ। ਹਾਂ ਹਾਂ, ਜ਼ਰੂਰ। ਕਿਹੜੀ ਜਗ੍ਹਾ ਤੋਂ ਆ? ਹਾਂ ਹਾਂ, ਕਿੱਥੋਂ ਆਉਣੇ ਆ ਤੁਸੀਂ?
ਕਿੱਥੋਂ ਆਉਂਦੇ ਹੋ? ਸਵੱਦੀ ਕਲਾਂ ਤੋਂ। ਸਵੱਦੀ ਕਲਾਂ ਤੋਂ ਆਉਂਦੇ ਨੇ ਇਹ। ਤੁਹਾਡੀ ਪਾਰਟੀ। ਹਾਂ, ਆਹ ਦੇਖੋ ਫਰੈਂਡਸ, ਹੈ ਨਾ, ਜਿੱਥੇ ਸਟੇਜ ਲੱਗੂਗੀ ਉਸ ਜਗ੍ਹਾ ਤੇ ਵੀ ਮੈਂ ਤੁਹਾਨੂੰ ਲੈ ਕੇ ਜਾਊਂਗਾ, ਜਿੱਥੇ ਸਟੇਜ ਲੱਗਣੀ ਆ। ਤੁਹਾਨੂੰ ਸਮਾਧ ਦਿਖਾ ਦਵਾਂ। ਆਓ ਤੁਹਾਨੂੰ ਪਹਿਲਾਂ ਸਮਾਧ ਦਿਖਾਵਾਂ। ਇੱਧਰ ਗਾਣੇ ਚੱਲਦੇ ਨੇ। ਆਹ ਦੇਖੋ, ਇੱਧਰ ਆ ਗਈ ਸਮਾਧ। ਆਹ ਦੇਖੋ ਫਰੈਂਡਸ, ਹੈ ਨਾ, ਹੁਣ ਤਾਂ ਹਨਾ ਬਹੁਤ ਜ਼ਿਆਦਾ ਪਬਲਿਕ ਆਈ ਹੋਈ ਆ ਤੇ ਤੁਹਾਨੂੰ ਇਸ ਕਰਕੇ ਨਹੀਂ ਦਿਖਾ ਪਾਉਂਦਾ। ਤੁਹਾਨੂੰ ਮੈਂ ਦੂਜੀ ਵੀਡੀਓ ਲਾਉਂਗਾ ਜਿਹਦੇ ਵਿੱਚ ਸਾਰਾ ਹੋਊਗਾ। ਆਹ ਦੇਖੋ, ਸਮਾਧ ਤੇ ਮੱਥਾ ਟੇਕ ਕੇ ਜਾਂਦੇ ਆ। ਤੁਹਾਨੂੰ ਸਮਾਧ ਦੇ ਦਰਸ਼ਨ ਕਰਾ ਦਿੰਦਾ ਅੱਜ ਦੇ ਦਿਨ ਵੀ। ਆਹ ਦੇਖ ਲਓ, ਆਹ ਉਹਦਾ ਭਰਾ ਆ ਗਿਆ ਚਮਕੀਲੇ ਦਾ। ਤੁਹਾਨੂੰ ਇੱਕ ਨਾ ਅਮਰ ਸਿੰਘ ਚਮਕੀਲਾ ਜੀ ਦੇ ਬਹੁਤ ਤਕੜੇ ਫੈਨ ਨਾਲ ਮਿਲਾਉਣਾ ਵਾ, ਜਿਹੜੇ ਕਿ ਉਹਨਾਂ ਨੂੰ ਬਹੁਤ ਪਹਿਲਾਂ ਤੋਂ ਜਾਣਦੇ ਆ, ਉਹਨਾਂ ਨੂੰ ਮਿਲੇ ਵੀ ਹੋਏ ਆ। ਉਹਨਾਂ ਦੇ ਆਪਾਂ ਕੁਝ ਵਿਚਾਰ ਜਾਣਦੇ ਆ। ਉਹ ਆਏ ਵੀ ਬਹੁਤ ਦੂਰੋਂ ਨੇ, ਸਵੱਦੀ ਕਲਾਂ ਤੋਂ ਆਏ ਹੋਏ ਆ।
ਹਾਂਜੀ, ਹਾਂਜੀ।
ਸਵੱਦੀ ਕਲਾਂ ਤੋਂ ਆਏ ਹੋਏ ਨੇ। ਚਲੋ ਆਓ।
ਸਿੰਦਾ ਸਵੱਦੀ।
ਸ਼ਿੰਦਾ ਸਵੱਦੀ ਕਹਿੰਦੇ ਨੇ। ਆਪਾਂ ਪਹਿਲਾਂ ਉਹਨਾਂ ਨਾਲ ਗੱਲਬਾਤ ਕਰਦੇ ਆ, ਤੁਹਾਨੂੰ ਵੀ ਮਿਲਾਉਣਾ ਵਾ ਮੈਂ। ਆ ਗਏ ਚਮਕੀਲਾ ਸਾਹਿਬ ਜੀ ਦੇ ਬਹੁਤ ਵੱਡੇ ਫੈਨ ਨੇ। ਪਹਿਲਾਂ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆ, ਫਿਰ ਮੈਂ ਤੁਹਾਨੂੰ ਸੁਣਾਉਣਾ ਆ। ਹਾਂਜੀ, ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਸਵੱਦੀ ਕਲਾਂ ਜੀ।
ਸਵੱਦੀ ਕਲਾਂ ਤੋਂ ਆਏ ਹੋਏ ਨੇ। ਤੇ ਤੁਸੀਂ ਚਮਕੀਲਾ ਜੀ ਬਾਰੇ ਕੀ ਜਾਣਦੇ ਹੋ? ਤੁਸੀਂ ਉਹਨਾਂ ਨੂੰ ਮਿਲੇ ਵੀ ਹੋਏ ਹੋ ਪਹਿਲਾਂ?
ਮੈਂ ਜੀ ਉਹਨਾਂ ਬਾਰੇ ਇਹ ਜਾਣਦਾ, ਮੈਂ ਉਹਨਾਂ ਦੇ ਪੰਜ ਅਖਾੜੇ ਦੇਖੇ ਆ ਤੇ ਇੱਕ ਵਾਰੀ ਮੈਂ ਉਹਨਾਂ ਨੂੰ ਮਿਲਿਆ ਵੀ ਹੋਇਆ ਵਾਂ। ਅੱਧਾ ਘੰਟਾ ਮੇਰੀ ਉਹਨਾਂ ਨਾਲ ਮੁਲਾਕਾਤ ਹੋਈ ਆ। ਮੈਨੂੰ ਗਾਉਣ ਦਾ ਸ਼ੌਕ ਸੀਗਾ, ਮੈਂ ਉਹਨਾਂ ਕੋਲੇ ਗਿਆ ਸੀ ਤੇ ਉਦੋਂ ਮੈਂ 7ਵੀਂ 8ਵੀਂ ਦੇ ਵਿੱਚ ਪੜ੍ਹਦਾ ਸੀਗਾ ਤੇ ਮੈਨੂੰ ਉਹ ਕਹਿੰਦੇ ਵੀ ਨਹੀਂ, ਤੇਰੀ ਉਮਰ ਥੋੜ੍ਹੀ ਆ ਕਾਕਾ ਕੁਛ। ਉਸ ਟਾਈਮ ਹਾਲਾਤ ਵੀ ਇੰਨੇ ਮਾੜੇ ਸੀਗੇ। ਉਹਨਾਂ ਨੇ ਮੈਨੂੰ ਕਹਿੰਦੇ ਵੀ ਇਸ ਰਾਹ 'ਚ ਹਜੇ ਤੈਨੂੰ ਮੈਂ ਇਹ ਲਾਈਨ ਦੇ ਵਿੱਚ ਨਹੀਂ ਪਾਉਣਾ, ਮੈਟ੍ਰਿਕ ਪਾਸ ਕਰ, ਫਿਰ ਮੇਰੇ ਕੋਲੇ ਆ ਜੀਂ, ਮੇਰਾ ਤੇਰੇ ਨਾਲ ਵਾਅਦਾ ਰਿਹਾ। ਉਹਨਾਂ ਨੇ ਮੈਨੂੰ ਇਹ ਗੱਲ ਕਹਿ ਕੇ ਤੋਰਤਾ ਸੀ, ਚਾਹ ਪਾਣੀ ਪਿਲਾ ਕੇ।
ਨਹੀਂ, ਤੁਸੀਂ ਉਹਨਾਂ ਦੇ ਅਖਾੜੇ ਕਿੰਨੇ ਕੁ ਦੇਖੇ ਨੇ?
ਮੈਂ ਜੀ ਉਹਨੇ ਪੰਜ ਅਖਾੜੇ ਦੇਖੇ ਆ, ਤਿੰਨ ਅਖਾੜੇ ਬੀਬੀ ਸੁਰਿੰਦਰ ਸੋਨੀਆ ਜੀ ਦੇ ਨਾਲ, ਦੋ ਅਖਾੜੇ ਬੀਬੀ ਅਮਰਜੋਤ ਜੀ ਨਾਲ 86 ਤੇ 87 ਦੇ ਵਿੱਚ। ਜਿਹੜੇ ਬੀਬੀ ਸੋਨੀਆ ਨੇ ਦੇਖੇ ਆ, ਉਹ 80, 81, 82 ਦੇ ਵਿੱਚ।
ਅੱਛਾ, 81, 82। ਪਰ ਹਨਾ ਲੋਕ ਕਹਿੰਦੇ ਨੇ ਬਹੁਤ ਲੱਚਰ ਗੀਤ ਵੀ ਗਾਏ ਨੇ ਅਮਰ ਸਿੰਘ ਚਮਕੀਲਾ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਉਹਦੇ ਬਾਰੇ ਜੀ ਮੈਂ ਇਹ ਕਹਿਣਾ ਚਾਹੁੰਦਾ ਵਾਂ ਵੀ ਲੱਚਰ ਉਹਨੇ ਕੋਈ ਗੀਤ ਨਹੀਂ ਗਾਇਆ, ਉਹਨੇ ਉਹੀ ਕੁਝ ਗਾਇਆ ਜੋ ਸਾਡੇ ਸਮਾਜ ਦੇ ਵਿੱਚ ਵਿਚਰਦਾ ਸੀ ਉਸ ਟਾਈਮ, ਜੋ ਹਾਲਾਤ ਸੀ, ਰਿਸ਼ਤਿਆਂ ਦੇ ਉੱਪਰ ਉਹਨੇ ਗੀਤ ਗਾਏ ਆ, ਜੋ ਗੱਲਾਂ ਬਾਤਾਂ ਸਾਡੇ ਵਿਆਹਾਂ ਸ਼ਾਦੀਆਂ ਘਰਾਂ ਦੇ ਵਿੱਚ ਚੱਲਦੀਆਂ ਸੀ, ਉਹਨੇ ਉਹ ਗਾਇਆ। ਨੰਬਰ 2, ਜਿਹੜਾ ਦੂਜੇ ਕਲਾਕਾਰਾਂ ਨੇ ਜੋ ਕੁਝ ਗਾਇਆ, ਉਦੋਂ ਲੱਚਰਤਾ ਦੇ ਵਿੱਚ ਚਮਕੀਲਾ ਸਾਹਿਬ ਬਹੁਤ ਘੱਟ ਸੀ। ਕੋਈ ਲੱਚਰਤਾ ਗੀਤ ਨਹੀਂ ਉਹਨੇ ਗਾਈ। ਉਹਨੇ ਧਾਰਮਿਕ ਗੀਤ ਵੀ ਗਾਇਆ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਗੱਲ ਕਰ ਦਿਆ ਕਰੋ ਵੀ ਧਾਰਮਿਕ ਵੀ ਗਾਏ ਆ। ਇਸ ਕਰਕੇ ਉਹਨੇ ਕੋਈ ਗਲਤ ਗੀਤ ਨਹੀਂ ਗਾਇਆ, ਉਹਨੇ ਰਿਸ਼ਤੇ ਦੇ ਮੁਤਾਬਕ ਗੀਤ ਗਾਏ ਆ। ਠੀਕ ਹੈ, ਇੱਕ ਦੋ ਗੀਤ ਹੋਣਗੇ, ਪਰ ਉਦੋਂ ਵੱਧ ਦੂਜਿਆਂ ਨੇ ਗੀਤ ਗਾਏ ਆ। ਅੱਛਾ। ਚਮਕੀਲਾ ਸਾਹਿਬ ਨੇ ਕੋਈ ਗੀਤ ਗਲਤ ਨਹੀਂ ਗਾਇਆ।
ਨਹੀਂ, ਤੁਸੀਂ ਇੱਥੇ ਬਰਸੀ ਤੋਂ ਕਿੰਨੀ ਦੇਰ ਤੋਂ ਆਉਂਦੇ ਹੋ ਇੱਥੇ?
ਮੈਂ ਜੀ ਪਹਿਲੀ ਤੋਂ ਲੈ ਕੇ 37ਵੀਂ ਬਰਸੀ ਤੇ ਆ ਰਿਹਾ ਲਗਾਤਾਰ।
ਦੇਖ ਲਓ ਫਰੈਂਡਸ, ਇਹਨਾਂ ਨੇ ਪੂਰੀਆਂ ਲਗਾਤਾਰ 37 ਬਰਸੀਆਂ, ਕਹਿੰਦੇ ਸਾਨੂੰ ਲਗਾਤਾਰ ਹੋ ਗਏ ਆਉਂਦੇ ਨੂੰ। ਅੱਛਾ, ਤੁਹਾਡੇ ਕੀ ਲੱਤ ਤੇ ਕੀ ਹੋਇਆ?
ਇਹ ਮੇਰਾ ਜੀ ਐਕਸੀਡੈਂਟ ਹੋ ਗਿਆ ਸੀਗਾ 26 ਜਨਵਰੀ 2014 ਨੂੰ।
ਅੱਛਾ, ਕਿੱਦਾਂ ਕਿਵੇਂ ਹੋਇਆ?
ਇਹ ਮੋਟਰਸਾਈਕਲ ਤੇ ਕਾਰ ਦੇ ਨਾਲ ਹੋ ਗਿਆ ਸੀਗਾ। ਧੁੰਦ ਸੀਗੀ, 5:30 ਵਜੇ ਅਸੀਂ ਕਿਤੇ ਰਿਸ਼ਤੇਦਾਰੀ ਚੋਂ ਆ ਰਹੇ ਸੀਗੇ ਦੋਨੇ ਭਰਾ। ਮੈਂ ਉਹ ਸਾਲ ਵੀ ਬਰਸੀ ਦੇ ਆਪਣਾ ਉਦੋਂ ਵੀ ਮੈਂ ਆਇਆ, ਮੈਂ ਉਦੋਂ ਮੇਰੇ ਪਲਾਸਟਰ ਲੱਗੇ, ਫਿਰ ਮੈਂ ਗੱਡੀ ਕਰਕੇ ਸਪੈਸ਼ਲ ਬਰਸੀ ਤੇ ਆਇਆ ਸੀ, ਬਰਸੀ ਨਹੀਂ ਮੈਂ ਖੁੰਝਿਆ।
ਲੱਤ ਟੁੱਟੀ ਤੇ ਵੀ ਬਾਈ ਆਉਂਦਾ ਰਿਹਾ ਬਰਸੀ ਤੇ, ਦੇਖ ਲਓ ਫਰੈਂਡਸ। ਚਲੋ ਆਪਾਂ ਹੋਰ ਵੀ ਮਿਲਦੇ ਆਂ ਬਾਕੀ ਹਨਾ ਫੈਨਾਂ ਨਾਲ ਵੀ, ਤੇ ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ। ਜਲਦੀ ਹਨਾ ਵੀਡੀਓ ਆ ਜੂਗੀ, ਤੁਹਾਨੂੰ ਵੀ ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂਜੀ, ਬਿਲਕੁਲ। ਬਾਕੀ ਮੈਂ ਹੋਰ ਸਾਰੇ ਫੈਨਾਂ ਨੂੰ ਇਹੀ ਅਪੀਲ ਕਰਦਾ ਵਾਂ ਵੀ ਚਮਕੀਲਾ ਸਾਹਿਬ ਦੇ ਗੀਤ ਜ਼ਰੂਰ ਸੁਣਿਆ ਕਰੋ। ਮੈਂ ਦੂਜੇ ਵਿਰੋਧੀਆਂ ਨੂੰ ਵੀ ਕਹਿਣਾ ਵਾ, ਜੇ ਤੁਹਾਨੂੰ ਦੂਜੇ ਨਹੀਂ ਧਾਰਮਿਕ ਗੀਤ ਸੁਣ ਲਓ ਜਿਹੜੇ ਗੁਰਦੁਆਰੇ ਵਿੱਚ ਚੱਲੇ ਆ। ਗੁਰਦੁਆਰੇ ਵਿੱਚ ਅੱਜ ਵੀ ਗੀਤ ਚੱਲਦੇ ਆ, ਤਲਵਾਰ ਮੈਂ ਕਲਗੀ ਧਰ ਦੀਆਂ, ਪਾਣੀ ਦਾ ਬੁਲਬੁਲਿਆ, ਬਾਬਾ ਤੇਰਾ ਨਨਕਾਣਾ, ਬਾਬਾ ਰਵਿਦਾਸ ਦੀ ਪੱਥਰੀ, ਹਰ ਤਰ੍ਹਾਂ ਦਾ ਗੀਤ ਉਹਨੇ ਧਾਰਮਿਕ ਮੈਟਰ ਵੀ ਗਾਇਆ, ਕਲੀਆਂ ਵੀ ਗਾਈਆਂ, ਬਹੁਤ ਚੰਗੇ ਗੀਤ ਵੀ ਗਾਇਆ। ਸਾਰੇ ਗੀਤ ਚੰਗੇ ਗਾਇਆ। ਮਾੜਾ ਚਮਕੀਲਾ ਸਾਹਿਬ ਨੇ ਕੋਈ ਗੀਤ ਨਹੀਂ ਗਾਇਆ, ਸਾਰਿਆਂ ਨੇ ਜੋ ਵੀ ਗਾਇਆ ਉਹਨੇ ਬਿਲਕੁਲ ਸੱਚ ਗਾਇਆ ਵਾ, ਜੋ ਹੁੰਦਾ ਸੀ ਉਸ ਟਾਈਮ।
ਫਰੈਂਡਸ, ਚਲੋ ਆਓ ਇਹਨਾਂ ਨਾਲ ਤਾਂ ਆਪਾਂ ਗੱਲਬਾਤ ਕਰਦੀ, ਬਾਕੀ ਫੈਨਾਂ ਨਾਲ ਵੀ ਗੱਲਬਾਤ ਕਰਦੇ ਆਂ। ਐਤਕੀ ਹੈ ਨਾ ਪੁਲਿਸ ਵੀ ਬਹੁਤ ਆਈ ਹੋਈ ਆ, ਸੁਰੱਖਿਆ ਦਾ ਪੂਰਾ ਪ੍ਰਬੰਧ ਆ। ਤੁਹਾਨੂੰ ਉੱਧਰ ਸਟੇਜ ਤੇ ਲੈ ਕੇ ਚੱਲਦਾ। ਤੁਸੀਂ ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਆਓ ਤੁਹਾਨੂੰ ਇੱਧਰ ਵੀ ਦਿਖਾਉਣਾ ਮੈਂ ਵੀ ਇੱਧਰ ਕਿਹੜੀਆਂ ਕਿਹੜੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ। ਇੱਧਰ ਅਮਰ ਸਿੰਘ ਚਮਕੀਲਾ ਜੀ ਦੀਆਂ ਪੁਰਾਣੀਆਂ ਫੋਟੋਆਂ, ਆਹ ਦੇਖੋ, ਬੰਦਾ ਪੁਰਾਣੀਆਂ ਫੋਟੋਆਂ ਕਢਾ ਕੇ ਲੈ ਕੇ ਆਇਆ ਹੋਇਆ ਵਾ, ਉਹ ਸੇਲ ਕਰਨ ਵਾਸਤੇ ਲਾਈਆਂ ਹੋਈਆਂ ਨੇ। ਬਹੁਤ ਦੁਕਾਨਾਂ ਲੱਗੀਆਂ ਹੋਈਆਂ ਨੇ। ਤੁਹਾਨੂੰ ਬਰਸੀ ਦਾ ਕੱਲਾ ਕੱਲਾ ਕਲਿੱਪ ਦਿਖਾਊਂਗਾ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮੈਂ ਜਲਦੀ ਇੱਕ ਹੋਰ ਵੀਡੀਓ ਲੈ ਕੇ ਆਊਂਗਾ ਤੇ ਉਹਦੇ ਵਿੱਚ ਬਰਸੀ ਔਰ ਸਟੇਜ ਵਾਲੀ ਸਾਈਡ ਵੀ ਬਣਾ ਕੇ ਲੈ ਕੇ ਆਊਂਗਾ ਵੀਡੀਓ, ਉਹਦਾ ਵੀ ਕਲਿੱਪ ਪਾਊਂਗਾ। ਇੱਥੇ ਤੱਕ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। Thank you.